ਅਸੀਂ ਡਿਪੈਂਡ ਕਰਦਾ ਹੈਗਾ ਕਿ ਕਿਹਨੂੰ ਗੋਲੀ ਕਹਿੰਦੇ ਆ, ਕਿਹਨੂੰ ਆਂਡਾ ਸਾਈਜ਼ ਕਹਿੰਦੇ ਆ। ਬੇਸਿਕਲੀ ਜੇ ਅਸੀਂ ਜਲੰਧਰ ਦੀ ਗੱਲ ਕਰੀਏ, ਜਲੰਧਰ ਵਿੱਚ ਆ ਆਂਡਾ ਸਾਈਜ਼ ਨੂੰ ਵੀ ਗੋਲੀ ਦੇ ਵਿੱਚ ਹੀ ਲਿਆ ਜਾਂਦਾ ਆ, ਪਰ ਇੱਥੇ ਹੁਸ਼ਿਆਰਪੁਰ ਦੇ ਵਿੱਚ ਜੋ ਜ਼ਿਮੀਂਦਾਰ ਆਉਂਦੇ ਹੈਗੇ ਆ, ਉਹ ਥੋੜ੍ਹਾ ਜਿਹਾ ਉਹ ਛੋਟਾ ਸਾਈਜ਼ ਪ੍ਰੈਫਰ ਕਰਦੇ ਆ। ਸੋ ਇਹ ਗੋਲੀ ਹੈ, ਇਹ ਆਂਡਾ ਹੈ, ਇਹ ਸੀਡ ਹੈ ਆਪਣਾ ਥੋੜ੍ਹਾ ਛੋਟਾ ਇਸ ਤੋਂ, ਜਿਹਨੂੰ ਅਸੀਂ ਆਂਡਾ ਸਾਈਜ਼ ਕਹਿ ਦਿੰਦੇ ਹਾਂ। ਇਹ ਵੀ ਸੀਡ ਹੈਗਾ ਹੈ ਜੀ, ਆਂਡਾ ਸਾਈਜ਼ ਹੈਗਾ। ਇਹ ਬੇਸਿਕਲੀ ਕੀ ਹੁੰਦਾ ਕਿ ਕਿੰਨੇ ਬੈਗ ਪੈਣੇ ਆ ਪਰ ਏਕੜ, ਸੋ that ਇਹਦਾ ਪਗਾਰਾ ਜਿਹੜਾ ਜੇ ਕੋਈ ਸ਼ੁਰੂ ਹੋ ਰਿਹਾ ਹੋਵੇ, ਉਹ ਇੱਕ ਵਾਰ ਬਰਨ ਕਰ ਦਈਏ। ਜੇ ਪਗਾਰਾ ਤੁਰ ਪਿਆ ਤੇ ਇਹਦਾ weight loss ਬਹੁਤ ਹੋਣ ਲੱਗ ਜਾਣਾ। ਇਸ ਲਈ ਅਸੀਂ ਇਹਦਾ ਜੋ ਟੈਂਪਰੇਚਰ ਹੈਗਾ ਆ, ਉਹ ਕਰੀਬ ਦੋ ਤੋਂ ਲੈ ਕੇ ਚਾਰ ਡਿਗਰੀ ਸੈਲਸੀਅਸ ਰੱਖਣਾ ਹੁੰਦਾ।
ਹੋਈਆਂ ਨੇ। ਇਹ ਸਾਰੀ ਤੁਹਾਡੀ ਆਪਣੀ ਪਰਸਨਲ ਫਸਲ ਹੈ ਜਾਂ ਤੁਹਾਡੇ ਕੋਲ ਜਿਹੜੇ ਪਿੰਡ ਦੇ ਲੋਕ ਆ ਜਾਂ ਬਾਹਰੋਂ ਕੋਈ ਲੋਕ ਆ, ਉਹ ਵੀ ਆ ਕੇ ਸਟੋਰ ਕਰਵਾਉਂਦੇ ਆ?
ਸਾਈਜ਼ ਜਿਹੜਾ ਅਸੀਂ ਟੇਬਲ ਪਰਪਸ ਦੇ ਲਈ ਜਿਹੜਾ ਯੂਜ਼ ਕਰਦੇ ਹਾਂ, ਜੋ ਅਸੀਂ ਖਾਂਦੇ ਹਾਂ। ਸੀਡ ਸਾਈਜ਼ ਇਹ ਥੋੜ੍ਹਾ ਜਿਹਾ ਮੋਟਾ ਸੀਡ ਸਾਈਜ਼ ਜਿਹੜਾ ਆ ਗਿਆ ਉਹਦੇ ਵਿੱਚ, ਜਿਹਨੂੰ ਅਸੀਂ ਬੇਸਿਕਲੀ ਆਮ ਭਾਸ਼ਾ ਦੇ ਵਿੱਚ ਸੀਡ ਸਾਈਜ਼ ਹੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ, Mera farmhouse ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਬਾਹਰ ਜਿੱਥੇ ਅੱਜ ਗਰਮੀ ਪੈ ਰਹੀ ਹੈ, ਉੱਥੇ ਮੈਨੂੰ ਹੁਣ ਖੜੇ ਹੋਏ ਠੰਡ ਲੱਗ ਰਹੀ ਹੈ। ਜੀ ਹਾਂ, ਅੱਜ ਆਪਾਂ ਆਏ ਹੋਏ ਹਾਂ ਕੋਲਡ ਸਟੋਰੇਜ ਵਿੱਚ, ਆਲੂਆਂ ਦੀ ਕੋਲਡ ਸਟੋਰੇਜ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਆਲੂ ਨੂੰ ਕਿੱਦਾਂ ਕੋਲਡ ਸਟੋਰੇਜ ਦੇ ਵਿੱਚ ਜਿਹੜਾ ਹੈ ਸਟੋਰ ਕਰਕੇ ਰੱਖਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਫਿਰ ਉਹ ਬਾਅਦ ਵਿੱਚ ਆਪਣੇ ਕੋਲ ਪਹੁੰਚਦਾ ਹੈ ਤੇ ਅਗਲੇ ਸਾਲ ਫਿਰ ਇਸ ਦੀ ਉਸੇ ਸੀਡਸ ਦੇ ਨਾਲ ਬਿਜਾਈ ਹੁੰਦੀ ਹੈ। ਤੇ ਇਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਰ ਜੀ ਦੇ ਨਾਲ, ਜਿਹੜੇ ਸਾਨੂੰ ਇਸ ਕੋਲਡ ਸਟੋਰੇਜ ਬਾਰੇ ਪੂਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਸਰ, Mera farmhouse ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਤੇ ਸਰ, ਹੁਣ ਇੱਥੇ ਆਪਾਂ ਕੋਲਡ ਸਟੋਰੇਜ ਦੇ ਵਿੱਚ ਖੜੇ ਆ, ਠੰਡ ਵੀ ਬਹੁਤ ਲੱਗ ਰਹੀ ਹੈ, ਤੇ ਪਹਿਲਾਂ ਤਾਂ ਸਾਨੂੰ ਇੱਥੋਂ ਦਾ ਟੈਂਪਰੇਚਰ ਦੱਸ ਦਿਓ ਕਿੰਨੇ ਡਿਗਰੀ ਹੈ?
ਦੇਖੋ ਜੀ, ਟੈਂਪਰੇਚਰ ਬਾਹਰ ਦੀ ਜੇ ਆਪਾਂ ਗੱਲ ਕਰੀਏ ਬਿਆਲੀ ਤਰਤਾਲੀ ਡਿਗਰੀ ਸੈਲਸੀਅਸ ਹੈ ਅਤੇ ਅੰਦਰ ਇਸ ਟਾਈਮ ਜੋ ਟੈਂਪਰੇਚਰ ਚੱਲ ਰਿਹਾ ਹੈ ਉਹ ਦੋ ਤੋਂ ਲੈ ਕੇ ਢਾਈ ਡਿਗਰੀ ਸੈਲਸੀਅਸ ਚੱਲ ਰਿਹਾ ਹੈ ਅਤੇ ਇਹਦੇ ਉੱਤੇ ਅਸੀਂ ਆਲੂ ਸਟੋਰ ਕਰਦੇ ਹਾਂ। ਇਹ ਜ਼ਿਆਦਾਤਰ ਸੀਡ ਪਰਪਸ ਦੇ ਲਈ ਅਸੀਂ ਸਟੋਰ ਕਰ ਰਹੇ ਹਾਂ।
ਤੇ ਸਰ, ਦੋ ਡਿਗਰੀ ਸੈਲਸੀਅਸ 'ਤੇ ਜਿਹੜੇ ਆਲੂਆਂ ਨੂੰ ਸਟੋਰ ਕੀਤਾ ਜਾਂਦਾ ਹੈ ਜਾਂ ਇਹਨਾਂ ਦਾ ਟੈਂਪਰੇਚਰ ਘੱਟ ਵੱਧ ਵੀ ਗਰਮੀ ਦੇ ਅਕੋਰਡਿੰਗ ਕੀਤਾ ਜਾਂਦਾ ਹੈ?
ਦੇਖੋ ਜੀ, ਇਹਦਾ ਜੋ ਟੈਂਪਰੇਚਰ ਹੁੰਦਾ ਹੈ, ਜਦੋਂ ਅਸੀਂ ਫੀਲਡ ਤੋਂ ਲੈ ਕੇ ਆਉਂਦੇ ਹਾਂ, ਅਰਾਊਂਡ ਇਹ ਟੈਂਪਰੇਚਰ ਇਹਦਾ ਪੰਜਾਹ ਤੋਂ ਪਚਵੰਜਾ ਫੈਰਨਹੀਟ ਹੁੰਦਾ ਹੈਗਾ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਇਹਨੂੰ ਬੱਤੀ ਫੈਰਨਹੀਟ ਵੱਲ ਲੈ ਕੇ ਆਉਣਾ, ਮਤਲਬ ਜ਼ੀਰੋ ਡਿਗਰੀ ਸੈਲਸੀਅਸ ਦੇ ਕੋਲ ਲੈ ਕੇ ਆਉਣਾ, ਸੋ that ਇਹਦਾ ਪਗਾਰਾ ਜਿਹੜਾ ਜੇ ਕੋਈ ਸ਼ੁਰੂ ਹੋ ਰਿਹਾ ਹੋਵੇ, ਉਹ ਇੱਕ ਵਾਰ ਬਰਨ ਕਰ ਦਈਏ। ਜੇ ਪਗਾਰਾ ਤੁਰ ਪਿਆ ਤੇ ਇਹਦਾ weight loss ਬਹੁਤ ਹੋਣ ਲੱਗ ਜਾਣਾ। ਇਸ ਲਈ ਅਸੀਂ ਇਹਦਾ ਜੋ ਟੈਂਪਰੇਚਰ ਹੈਗਾ ਆ, ਉਹ ਕਰੀਬ ਦੋ ਤੋਂ ਲੈ ਕੇ ਚਾਰ ਡਿਗਰੀ ਸੈਲਸੀਅਸ ਰੱਖਣਾ ਹੁੰਦਾ ਅਤੇ ਜਿਹੜੀ ਹਿਊਮਿਡਿਟੀ ਹੈਗੀ ਆ ਉਹ ਅਰਾਊਂਡ ਪਝੱਤਰ ਅੱਸੀ ਪਰਸੈਂਟ ਜਿਹੜੀ ਆਰ ਐਚ ਹੁੰਦੀ ਆ, ਉਹ ਰੱਖਣੀ ਹੁੰਦੀ ਆ।
ਤੇ ਸਰ, ਜਿੱਦਾਂ ਕਿ ਮੈਂ ਦੇਖ ਸਕਦੀ ਹਾਂ, ਇੱਥੇ ਬਹੁਤ ਸਾਰੀਆਂ ਆਲੂ ਦੀਆਂ ਬੋਰੀਆਂ ਪਈਆਂ ਹੋਈਆਂ ਨੇ। ਇਹ ਸਾਰੀ ਤੁਹਾਡੀ ਆਪਣੀ ਪਰਸਨਲ ਫਸਲ ਹੈ ਜਾਂ ਤੁਹਾਡੇ ਕੋਲ ਜਿਹੜੇ ਪਿੰਡ ਦੇ ਲੋਕ ਆ ਜਾਂ ਬਾਹਰੋਂ ਕੋਈ ਲੋਕ ਆ, ਉਹ ਵੀ ਆ ਕੇ ਸਟੋਰ ਕਰਵਾਉਂਦੇ ਆ?
ਦੇਖੋ ਜੀ, ਇਹਦੇ ਵਿੱਚ ਕੁਛ ਤਾਂ ਸਾਡੀ ਆਪ ਦੀ, ਸਾਡੇ ਫਾਰਮ ਦੀ ਹੈਗੀ ਆ ਫਸਲ। ਆ ਜੋ ਤੁਸੀਂ ਦੇਖ ਰਹੇ ਹੋ ਆਰ ਐਫ ਮਾਰਕਾ ਲੱਗਾ ਹੈਗਾ, ਸਾਡੇ ਫਾਰਮ ਦਾ ਹੈਗਾ ਉਹ। ਅਤੇ ਇੱਥੇ ਬਾਕੀ ਜਿਹੜੇ ਲੋਕਲਸ ਹੈਗੇ ਆ, ਉਹਨਾਂ ਦਾ ਵੀ ਅਸੀਂ ਮਾਲ ਸਟੋਰ ਕਰਦੇ ਹਾਂ। ਅਤੇ ਇਹ ਇਹਦੇ ਵਿੱਚ ਇਹ ਹੋ ਜਾਂਦਾ ਹੈ ਕਿ ਪਹਿਲਾਂ ਅਸੀਂ ਕੋਸ਼ਿਸ਼ ਕਰੀਦੀ ਆ ਆਪਣਾ ਮਾਲ ਜਿਹੜਾ ਉਹ ਸਟੋਰ ਕਰੀਏ।
ਤੇ ਸਰ, ਇੱਥੇ ਤੁਸੀਂ ਆਲੂਆਂ ਦੀ ਗ੍ਰੇਡਿੰਗ ਵਗੈਰਾ ਵੀ ਕਰਕੇ ਰੱਖਦੇ ਹੋ?
ਬਿਲਕੁਲ ਜੀ, ਇਹ ਜਿੰਨਾ ਮਾਲ ਤੁਸੀਂ ਦੇਖ ਰਹੇ ਹੋ ਸਾਰਾ ਗ੍ਰੇਡਡ ਹੈ, ਕਿਉਂਕਿ ਗ੍ਰੇਡ ਜਦੋਂ ਤੱਕ ਅਸੀਂ ਨਹੀਂ ਕਰਾਂਗੇ ਉਹ ਉਦੋਂ ਤੱਕ ਅਸੀਂ ਇਹਦੀ ਮਾਰਕੀਟਿੰਗ ਚੰਗੀ ਤਰ੍ਹਾਂ ਨਹੀਂ ਕਰ ਸਕਦੇ। ਇਹ ਹੈਗਾ ਜੀ ਰਾਸ਼ਨ ਸਾਈਜ਼, ਜਿਹੜਾ ਅਸੀਂ ਟੇਬਲ ਪਰਪਸ ਦੇ ਲਈ ਜਿਹੜਾ ਯੂਜ਼ ਕਰਦੇ ਹਾਂ, ਜੋ ਅਸੀਂ ਖਾਂਦੇ ਹਾਂ। ਸੀਡ ਸਾਈਜ਼, ਇਹ ਥੋੜ੍ਹਾ ਜਿਹਾ ਮੋਟਾ ਸੀਡ ਸਾਈਜ਼ ਜਿਹੜਾ ਆ ਗਿਆ ਉਹਦੇ ਵਿੱਚ, ਜਿਹਨੂੰ ਅਸੀਂ ਬੇਸਿਕਲੀ ਆਮ ਭਾਸ਼ਾ ਦੇ ਵਿੱਚ ਸੀਡ ਸਾਈਜ਼ ਹੀ ਕਹਿੰਦੇ ਹਾਂ।
ਮਤਲਬ ਇਹਨਾਂ ਨੂੰ ਅੱਗੇ ਜਾ ਕੇ ਆਪਾਂ ਬੀਜਣ ਦੇ ਪਰਪਸ ਨਾਲ ਕਰਦੇ।
ਇਹ ਬੀਜਣ ਦੇ ਪਰਪਸ ਦੇ ਲਈ ਇਹ ਹੈਗੇ ਆ, ਠੀਕ ਹੈ ਜੀ। ਫਿਰ ਆਪਣਾ ਥੋੜ੍ਹਾ ਛੋਟਾ ਇਸ ਤੋਂ, ਜਿਹਨੂੰ ਅਸੀਂ ਆਂਡਾ ਸਾਈਜ਼ ਕਹਿ ਦਿੰਦੇ ਹਾਂ, ਇਹ ਵੀ ਸੀਡ ਹੈਗਾ ਹੈ ਜੀ, ਆਂਡਾ ਸਾਈਜ਼ ਹੈਗਾ। ਇਹ ਬੇਸਿਕਲੀ ਕੀ ਹੁੰਦਾ ਕਿ ਕਿੰਨੇ ਬੈਗ ਪੈਣੇ ਆ ਪਰ ਏਕੜ, ਉਸ ਹਿਸਾਬ ਨਾਲ ਅਸੀਂ ਇਹਨੂੰ ਕਰਦੇ ਹਾਂ ਜੀ। ਇਸ ਤੋਂ ਬਾਅਦ ਆ ਗਿਆ ਗੋਲੀ ਸਾਈਜ਼, ਬਿਲਕੁਲ ਹੀ ਗੋਲੀ ਦੇ ਵਿੱਚ ਜੋ ਆ ਜਾਂਦਾ, ਮਤਲਬ ਕਾਫੀ ਇਹ ਜਿਹੜੀ ਲੋਕਲ ਏਰੀਆ ਟੂ ਏਰੀਆ ਅਸੀਂ ਡਿਪੈਂਡ ਕਰਦਾ ਹੈਗਾ ਕਿ ਕਿਹਨੂੰ ਗੋਲੀ ਕਹਿੰਦੇ ਆ, ਕਿਹਨੂੰ ਆਂਡਾ ਸਾਈਜ਼ ਕਹਿੰਦੇ ਆ। ਬੇਸਿਕਲੀ ਜੇ ਅਸੀਂ ਜਲੰਧਰ ਦੀ ਗੱਲ ਕਰੀਏ, ਜਲੰਧਰ ਵਿੱਚ ਆ ਆਂਡਾ ਸਾਈਜ਼ ਨੂੰ ਵੀ ਗੋਲੀ ਦੇ ਵਿੱਚ ਹੀ ਲਿਆ ਜਾਂਦਾ ਆ, ਪਰ ਇੱਥੇ ਹੁਸ਼ਿਆਰਪੁਰ ਦੇ ਵਿੱਚ ਜੋ ਜ਼ਿਮੀਂਦਾਰ ਆਉਂਦੇ ਹੈਗੇ ਆ, ਉਹ ਥੋੜ੍ਹਾ ਜਿਹਾ ਉਹ ਛੋਟਾ ਸਾਈਜ਼ ਪ੍ਰੈਫਰ ਕਰਦੇ ਆ। ਸੋ ਇਹ ਗੋਲੀ ਹੈ, ਇਹ ਆਂਡਾ ਹੈ, ਇਹ ਸੀਡ ਹੈ।
ਤੇ ਸਰ, ਇੱਥੇ ਮਤਲਬ ਇਹ ਜਿਹੜੀ ਆਲੂਆਂ ਦੀ ਸਟੋਰੇਜ ਹੈ, ਇਹ ਕਿਹੜੇ ਮੰਥ ਤੋਂ ਜਿਹੜੀ ਸਟਾਰਟ ਹੋ ਜਾਂਦੀ ਹੈ?
ਇਹ ਜੀ ਅਸੀਂ ਕਰੀਬ ਪੰਦਰਾਂ ਫਰਵਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਇਹਦੀ ਸਟੋਰੇਜ ਅਤੇ ਇਕੱਤੀ ਅਕਤੂਬਰ ਤੱਕ ਇਹ ਸੀਜ਼ਨ ਹੁੰਦਾ ਹੈ ਕੋਲਡ ਸਟੋਰੇਜ ਦਾ। ਉਸ ਤੋਂ ਬਾਅਦ ਲੌਂਗ ਸਟੋਰ ਦਾ ਵੀ ਕਈ ਵਾਰ ਹੋ ਜਾਂਦਾ ਹੈ।
ਤੇ ਫਿਰ ਮਤਲਬ ਇਸ ਤੋਂ ਬਾਅਦ ਜਦੋਂ ਮਤਲਬ ਕਿਸਾਨਾਂ ਨੂੰ ਆਲੂਆਂ ਦੀ ਲੋੜ ਪਵੇ, ਉਹ ਆਪਣੇ ਤੋਂ ਆ ਕੇ ਤੁਹਾਡੇ ਤੋਂ ਇਹ ਲਿਜਾ ਸਕਦੇ ਨੇ?
ਕਦੀ ਵੀ ਆ ਕੇ ਕਢਾ ਸਕਦੇ ਨੇ ਜੀ, ਜਦੋਂ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ। ਕਈ ਵਾਰ ਮਾਰਕੀਟ ਦੇ ਵਿੱਚ ਉਹਨਾਂ ਨੇ ਵੇਚਣਾ ਹੁੰਦਾ ਹੈ ਅਤੇ ਉਦੋਂ ਕਢਾ ਸਕਦੇ ਨੇ।
ਸਰ, ਜਿਹੜਾ ਇਹ ਤੁਹਾਡਾ ਕੋਲਡ ਸਟੋਰੇਜ ਹੈ, ਇਹ ਪਹਿਲਾਂ ਤਾਂ ਮੈਨੂੰ ਦੱਸੋ ਇਹ ਕਿੰਨੇ ਏਰੀਆ ਦੇ ਵਿੱਚ ਹੈ ਤੇ ਤੁਸੀਂ ਇਹਨੂੰ ਕਿੱਦਾਂ ਮੇਨਟੇਨ ਕਰਕੇ ਰੱਖਦੇ ਹੋ?
ਦੇਖੋ ਮੈਮ, ਇਹ ਜਿਹੜਾ ਅਸੀਂ ਕੋਲਡ ਸਟੋਰੇਜ ਹੈ, ਇਹ ਅਸੀਂ ਖਰੀਦਿਆ ਹੈਗਾ, ਕਾਫੀ ਇਹ ਪੁਰਾਣਾ ਬਣਿਆ ਹੋਇਆ ਹੈ। ਉਹ ਅਸੀਂ ਅਰਾਊਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਖਰੀਦਿਆ ਸੀ। ਐਂਡ ਇਹਦੀ ਕਪੈਸਿਟੀ ਵੈਸੇ ਤਾਂ ਇਹ ਛੋਟੇ ਕੋਲਡ ਸਟੋਰੇਜਸ ਦੇ ਵਿੱਚ ਇਹ ਮੰਨਿਆ ਜਾਂਦਾ ਹੈ, ਚਾਲੀ ਕੁ ਹਜ਼ਾਰ ਬੈਗ ਦੀ ਇਹਦੀ ਕਪੈਸਿਟੀ ਹੈ। ਸੋ ਇਹਦੇ ਵਿੱਚ ਪਰ ਅਸੀਂ ਹੌਲੀ ਹੌਲੀ ਇਹਨੂੰ ਇੰਪਰੂਵਮੈਂਟ ਇਹਦੀ ਕਰ ਰਹੇ ਹੈਗੇ ਹਾਂ। ਜਿਹੜੀਆਂ ਪੁਰਾਣੀਆਂ ਮਸ਼ੀਨਾਂ ਸੀਗੀਆਂ, ਉਹ ਅਸੀਂ ਸਾਰੀਆਂ ਚੇਂਜ ਕਰ ਦਿੱਤੀਆਂ ਹੈਗੀਆਂ। ਹੁਣ ਏਅਰ ਕੂਲਿੰਗ ਯੂਨਿਟਸ ਲੱਗ ਗਏ ਹੈਗੇ ਆ, ਕੁਛ ਫੇਰ ਕੰਪਰੈਸਰ ਹੁੰਦਾ, ਜ ਜਿਵੇਂ ਆਪਣਾ ਘਰ ਦਾ ਏ ਸੀ ਹੁੰਦਾ ਆ, ਉਹੀ ਚੀਜ਼ ਹੈ ਜੀ। ਇਹ ਜਿਹੜੇ ਹੈਗੇ ਆ, ਜਿਹੜੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਏ ਸੀ ਯੂ ਕਹਿੰਦੇ ਆ, ਇਹ ਇਹ ਏਅਰ ਕੂਲਿੰਗ ਯੂਨਿਟਸ ਆ ਅਤੇ ਇੱਕ ਕੰਪਰੈਸਰ ਲੱਗਾ ਹੈ ਜਿਹੜਾ ਆਪਣੇ ਘਰ ਦੇ ਬਾਹਰ ਹੁੰਦਾ ਆ, ਉਹ ਮਸ਼ੀਨ ਰੂਮ ਦੇ ਵਿੱਚ ਪਿਆ ਹੈਗਾ ਅਤੇ ਬਾਹਰ ਕੰਡੈਂਸਰ ਹੈਗੇ ਆ। ਸੋ ਇਹ ਸਿਸਟਮ ਸਾਰਾ ਏ ਸੀ ਵਾਲਾ ਹੀ ਹੈ, ਜਾਂ ਫਿਰ ਕਹਿ ਲਓ ਫਰਿੱਜ ਵਾਲਾ ਜਿਹੜਾ ਸਿਸਟਮ ਆ ਉਹੀ ਹੈ ਇਹ। ਸੋ ਇਹ ਇੱਦਾਂ ਕਰਕੇ ਹੌਲੀ ਹੌਲੀ ਇੰਪਰੂਵਮੈਂਟ ਇਹਦੀ ਕਰ ਰਹੇ ਆ।
ਤੇ ਸਰ, ਇੱਥੇ ਤੁਹਾਨੂੰ ਬਿਜਲੀ ਦਾ ਕਿੰਨਾ ਕੁ ਵਗੈਰਾ ਖਰਚਾ ਆ ਜਾਂਦਾ ਕੁਝ?
ਬਿਜਲੀ ਦਾ ਮੇਨ ਖਰਚਾ ਹੈ ਜੀ ਇਹਦਾ। ਜੇ ਅਸੀਂ ਗੱਲ ਕਰੀਏ ਤਾਂ ਹੁਣ ਤਾਂ ਕੀ ਕਹੀਏ ਸਰਕਾਰ ਨੂੰ, ਸਰਕਾਰਾਂ ਤੋਂ ਅਸੀਂ ਤਾਂ ਉਮੀਦ ਛੱਡ ਹੀ ਦਿੱਤੀ ਹੈ, ਕਿਉਂਕਿ ਆਹ ਚਾਰ ਕੁ ਦਿਨ ਪਹਿਲਾਂ ਇਹਨਾਂ ਨੇ ਫੇਰ ਅਨਾਊਂਸ ਕਰ ਦਿੱਤਾ ਕਿ ਬਿਜਲੀ ਦੇ ਰੇਟਸ ਵੱਧ ਗਏ ਹੈਗੇ ਆ। ਸੋ ਬਿਜਲੀ ਦਾ ਤਾਂ ਖਰਚਾ ਹੈਗਾ ਜੀ, ਮਤਲਬ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਇੰਡਸਟਰੀ ਕਿਵੇਂ ਸਰਵਾਈਵ ਕਰ ਰਹੀ ਆ। ਅਸੀਂ ਮਤਲਬ ਕਹਿ ਦਿੰਦੇ ਹਾਂ ਕਿ ਸਾਰਾ ਕੁਛ ਫਰੀ ਦੇ ਵਿੱਚ ਦੇ ਦਿਓ ਸਾਨੂੰ, ਪਰ ਦੇਖੋ ਜੀ ਲੋਡ ਜਿਹੜਾ ਆ ਉਹ ਜਿਹੜੇ ਖਪਤਕਾਰ ਹੈਗੇ, ਇੰਡਸਟਰੀਲਿਸਟ ਹੈਗੇ ਆ, ਜਾਂ ਫਿਰ ਸਾਡੇ ਵਰਗੇ ਜ਼ਿਮੀਂਦਾਰ ਜਿਹੜੇ ਹੈਗੇ ਆ, ਸਾਡੇ ਉੱਤੇ ਪੈਣਾ ਇਹ। ਸੋ ਇਹ ਮਤਲਬ ਸਰਕਾਰਾਂ ਤੋਂ ਅਸੀਂ ਉਮੀਦ ਨਹੀਂ ਕਰ ਸਕਦੇ। ਇਹ ਤਾਂ ਬਿਜਲੀ ਦਾ ਜੋ ਖਰਚਾ ਹੈ ਲੱਖਾਂ ਦੇ ਵਿੱਚ ਆਉਂਦਾ ਹੈ।
ਤੇ ਸਰ, ਇਸ ਸਟੋਰ ਦੇ ਵਿੱਚ ਤੁਸੀਂ ਹਰ ਸਾਲ ਕਿੰਨਾ ਜਿਹੜਾ ਮਾਲ ਹੈ ਆਲੂਆਂ ਦਾ ਉਹ ਸਟੋਰ ਕਰਕੇ ਰੱਖਦੇ ਹੋ?
ਇਹਦੇ ਵਿੱਚ ਜੀ ਕਰੀਬ ਵੀਹ ਕੁ ਹਜ਼ਾਰ ਕੁਇੰਟਲ ਦੀ ਕਪੈਸਿਟੀ ਹੈ ਇਹਦੀ, ਅਤੇ ਸਮਥਿੰਗ ਅਰਾਊਂਡ ਚਾਲੀ ਕੁ ਹਜ਼ਾਰ ਬੈਗ ਦੀ ਕਪੈਸਿਟੀ ਹੈ, ਅਤੇ ਅਰਾਊਂਡ ਉਹਨਾਂ ਕੁ ਹੀ ਅਸੀਂ ਇਹ ਸਟੋਰ ਕਰਦੇ ਹਾਂ। ਹਜ਼ਾਰ ਕੁ ਬੈਗ ਅਸੀਂ ਥੋੜ੍ਹਾ ਘੱਟ ਕਰਦੇ ਹਾਂ, ਸੋ that better cooling ਹੋਵੇ, ਬੈਟਰ ਵੈਂਟੀਲੇਸ਼ਨ ਹੋਵੇ, ਅਤੇ ਇਸ ਲਈ ਇਹ ਇੱਦਾਂ ਕਰਦੇ ਹਾਂ।
ਤੇ ਸਰ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇਹ ਇੱਕੋ ਪੋਜੀਸ਼ਨ ਦੇ ਵਿੱਚ ਜਦੋਂ ਦੇ ਸਟੋਰ ਕੀਤੇ ਹੋਏ ਆ, ਆਪਾਂ ਗੱਟੇ ਇੱਦਾਂ ਰੱਖੇ ਹੋਏ ਆ, ਤੇ ਇਹਨਾਂ ਨੂੰ ਪਲਟਾ ਵਗੈਰਾ ਕਰਕੇ ਵੀ ਮਤਲਬ ਕੋਈ ਪ੍ਰੋਸੈਸ ਹੈ ਵੀ ਜਿੱਦਾਂ ਨੀਚੇ ਵਾਲੇ ਆਲੂ ਉੱਪਰ ਆ ਕੇ ਉਹਨਾਂ ਨੂੰ ਵੀ ਸੇਮ ਮਤਲਬ ਟੈਂਪਰੇਚਰ 'ਤੇ ਰੱਖਿਆ ਜਾਵੇ, ਇੱਦਾਂ ਦਾ ਕੋਈ ਪ੍ਰੋਸੈਸ?
ਬਿਲਕੁਲ ਜੀ, ਦੇਖੋ ਆਹ ਜਿਹੜੀ ਸਿਚੁਏਸ਼ਨ ਹੈਗੀ ਆ, ਇਹ ਫਰਵਰੀ ਦੇ ਵਿੱਚ ਜਦੋਂ ਅਸੀਂ ਇੱਕ ਵਾਰ ਇਹਨੂੰ ਸਟੈਕਿੰਗ ਕੀਤੀ ਹੋਈ ਹੈ, ਇਹ ਵਾਲੀ ਪੋਜੀਸ਼ਨ ਦੇ ਵਿੱਚ ਜੇ ਆਲੂ ਪਿਆ ਰਹਿ ਗਿਆ, ਥੱਲੇ ਵਾਲੇ ਆਲੂਆਂ ਉੱਤੇ ਵਜ਼ਨ ਆ ਜਾਣਾ। ਸੋ ਉਹ ਜਿਹੜੀ ਦਾਬ ਆ ਉਹ ਨਹੀਂ ਝੱਲਦੇ ਆਲੂ, ਇਸ ਲਈ ਸਾਨੂੰ ਪਲਟਾਈ ਕਰਨੀ ਪੈਂਦੀ ਹੈ। ਦੋ ਵਾਰ ਅਸੀਂ ਇਹਦੀ ਪਲਟਾਈ ਕਰਦੇ ਹਾਂ। ਉਹਦੇ ਨਾਲ ਸਾਨੂੰ ਇੱਕ ਤਾਂ ਪਤਾ ਲੱਗ ਜਾਂਦਾ ਥੋੜ੍ਹਾ ਬਹੁਤਾ ਜੇ ਕਿਤੇ ਦਾਗੀ ਹੈਗੀ ਆ ਬੋਰੀ, ਉਹਨੂੰ ਅਸੀਂ ਸੈਪਰੇਟ ਕਰ ਲਈਦਾ। ਨੰਬਰ ਦੋ, ਪਲਟਾ ਵੱਜ ਜਾਂਦਾ, ਉਹਦੇ ਨਾਲ ਦਾਬ ਨਹੀਂ ਪੈਂਦੀ। ਸੋ ਇਹ ਜਿਹੜਾ ਹੈਗਾ ਇਹ ਪਲਟਾਈ ਦਾ ਫਾਇਦਾ ਆ। ਕਰੋ ਕਰੋ।
ਤੇ ਸਰ, ਤੁਸੀਂ ਇੱਕ ਕਿਸਾਨ ਤੋਂ ਸਟੋਰੇਜ ਕਪੈਸਿਟੀ ਦੇ ਹਿਸਾਬ ਨਾਲ ਕਿੰਨਾ ਖਰਚਾ ਲੈਂਦੇ ਹੋ ਵੀ ਜੇ ਉਹਨਾਂ ਨੇ ਆਪਣੀ ਜਿਹੜੀ ਫਸਲ ਇੱਥੇ ਸਟੋਰ ਕਰਵਾਉਣੀ ਹੋਵੇ?
ਇਸ ਟਾਈਮ ਜੀ ਜਿਹੜਾ ਸੀਜ਼ਨ ਦੋ ਹਜ਼ਾਰ ਤੇਈ ਦਾ ਚੱਲ ਰਿਹਾ ਹੈ, ਅਸੀਂ ਪਚਾਸੀ ਰੁਪਏ ਪਰ ਬੈਗ, ਪੰਜਾਹ ਕਿੱਲੋ ਤੋਂ ਉੱਪਰ ਭਰਤੀ ਨਾ ਹੋਵੇ, ਉਹ ਪਚਾਸੀ ਰੁਪਏ ਦੇ ਹਿਸਾਬ ਨਾਲ ਅਸੀਂ ਲੈ ਰਹੇ ਹਾਂ ਇਕੱਤੀ ਅਕਤੂਬਰ ਤੱਕ।
ਤੇ ਸਰ, ਇਸ ਪ੍ਰੋਜੈਕਟ 'ਤੇ ਤੁਹਾਨੂੰ ਕੋਈ ਸਬਸਿਡੀ ਵੀ ਮਿਲਦੀ ਹੈ ਗਵਰਨਮੈਂਟ ਵੱਲੋਂ?
ਜੇ ਅਸੀਂ ਨਵਾਂ ਕੋਲਡ ਸਟੋਰੇਜ ਲਗਾਉਣਾ ਹੋਵੇ ਜਾਂ ਫਿਰ ਕੋਲਡ ਸਟੋਰੇਜ ਨੂੰ ਟੋਟਲੀ ਰੈਨੋਵੇਟ ਕਰਨਾ ਹੋਵੇ ਤਾਂ ਡਿਪਾਰਟਮੈਂਟ ਆਫ ਹਾਰਟੀਕਲਚਰ ਵੱਲੋਂ ਸਬਸਿਡੀ ਹੈ। ਇਹ ਕੋਲਡ ਚੇਨ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਨੇ ਸਕੀਮਸ ਖੋਲ੍ਹੀਆਂ ਹੈਗੀਆਂ। ਆਲਮੋਸਟ ਫਿਫਟੀ ਪਰਸੈਂਟ ਪ੍ਰੋਜੈਕਟ ਦੀ ਜਿਹੜੀ ਸਬਸਿਡੀ ਉਹ ਹੈਗੀ ਹੈ।
ਤੇ ਸਰ, ਜਿੱਦਾਂ ਕਿ ਸੁਣਨ ਨੂੰ ਮਿਲਦਾ ਆ, ਆਲੂ ਦੀ ਇੱਕ ਸ਼ੂਗਰ ਫ੍ਰੀ ਟਾਈਪ ਵੀ ਜਿਹੜੀ ਮਾਰਕੀਟ ਦੇ ਵਿੱਚ ਹੈਗੀ ਆ, ਉਹ ਵੀ ਤੁਸੀਂ ਸਟੋਰ ਕਰਕੇ ਰੱਖਦੇ ਹੋ?
ਦੇਖੋ ਜੀ, ਸ਼ੂਗਰ ਫ੍ਰੀ ਆਲੂ ਨਹੀਂ ਹੁੰਦਾ, ਸ਼ੂਗਰ ਫ੍ਰੀ ਪੋਟੇਟੋ ਦਾ ਚੈਂਬਰ ਹੁੰਦਾ ਹੈ, ਜਿਹੜਾ ਕੋਲਡ ਸਟੋਰੇਜ ਦਾ ਚੈਂਬਰ ਹੁੰਦਾ ਹੈ। ਉਹ ਇੱਕ ਟੋਟਲੀ ਡਿਫਰੈਂਟ ਟੈਕਨੋਲੋਜੀ ਹੈ। ਉਹਦੇ ਵਿੱਚ ਆਲੂ ਦੀਆਂ ਕੁਛ ਵਰਾਇਟੀਆਂ ਹੈਗੀਆਂ ਜਿ ਜਿਨ੍ਹਾਂ ਦੇ ਵਿੱਚ ਜਿਹੜਾ ਉਹਨਾਂ ਦਾ ਡਰਾਈ ਮੈਟਰ ਕੰਟੈਂਟ ਜਿਹੜਾ ਆ ਉਹ ਜ਼ਿਆਦਾ ਹੁੰਦਾ ਆ, ਉਹਨਾਂ ਨੂੰ ਅਸੀਂ ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਸਟੋਰ ਕਰ ਸਕਦੇ ਹਾਂ। ਉਹਦੇ ਵਿੱਚ ਕੀ ਹੁੰਦਾ ਜੀ, ਸਾਨੂੰ ਕਰੀਬ ਦਸ ਤੋਂ ਲੈ ਕੇ ਬਾਰਾਂ ਡਿਗਰੀ ਸੈਲਸੀਅਸ ਉੱਤੇ ਸਟੋਰ ਕਰਨਾ ਪੈਂਦਾ ਹੈ। ਇਹ ਆਲੂ ਅਸੀਂ ਸਟੋਰ ਕਰਦੇ ਹਾਂ ਕਰੀਬ ਦੋ ਤੋਂ ਲੈ ਕੇ ਤਿੰਨ ਜਾਂ ਚਾਰ ਡਿਗਰੀ ਸੈਲਸੀਅਸ 'ਤੇ। ਉਹ ਜਿਹੜਾ ਦਸ ਬਾਰਾਂ 'ਤੇ ਅਸੀਂ ਸਟੋਰ ਕਰਦੇ ਹਾਂ, ਇਹਦੇ ਵਿੱਚ ਕੀ ਹੁੰਦਾ, ਜੇ ਘੱਟ ਟੈਂਪਰੇਚਰ ਉੱਤੇ ਆਉਂਦਾ ਆਲੂ ਦੇ ਵਿੱਚ ਜਿਹੜੀ ਸਟਾਰਚ ਹੁੰਦੀ ਆ ਉਹ ਸ਼ੂਗਰ ਦੇ ਵਿੱਚ ਕਨਵਰਟ ਹੋਣ ਲੱਗ ਜਾਂਦੀ ਹੌਲੀ ਹੌਲੀ। ਸੋ ਜਦੋਂ ਦਸ ਬਾਰਾਂ ਦੇ ਉੱਤੇ ਇਹ ਸਟੋਰ ਕੀਤਾ ਆ, ਉਹਦੇ ਵਿੱਚ ਇਹ ਆ ਕਿ ਸ਼ੂਗਰ ਜਿਹੜੀ ਆ ਉਹ ਨਹੀਂ ਬਣਦੀ, ਸਟਾਰਚ ਜਿਹੜੀ ਕਨਵਰਟ ਨਹੀਂ ਹੁੰਦੀ ਸ਼ੂਗਰ ਦੇ ਵਿੱਚ। ਪਰ ਉਹਦੇ ਵਿੱਚ ਇੱਕ ਨੁਕਸਾਨ ਹੋਣ ਲੱਗ ਜਾਂਦਾ, ਜਿਹੜਾ ਖਤਰਾ ਹੁੰਦਾ ਹੈ ਕਿ ਪੁਗਾਰਾ ਮਾਰਨ ਲੱਗ ਜਾਂਦਾ ਆਲੂ। ਉਹ ਪਗਾਰੇ ਨੂੰ ਰੋਕਣ ਲਈ ਫੋਗਿੰਗ ਕੀਤੀ ਜਾਂਦੀ ਹੈ ਜੀ। ਇੱਕ ਸੀ ਆਈ ਪੀ ਸੀ ਕੈਮੀਕਲ ਹੁੰਦਾ ਆ, ਉਹਦੀ ਫੋਗਿੰਗ ਕੀਤੀ ਜਾਂਦੀ ਆ। ਉਹ ਕੀ ਕਰਦਾ, ਪਗਾਰਾ ਇਹਨੂੰ ਰੋਕ ਲੈਂਦਾ। ਦੋ ਵਾਰ ਉਹਦੀ ਫੋਗਿੰਗ ਹੁੰਦੀ ਆ, ਉਹਦੇ ਨਾਲ ਕਿ ਸਪਰੈਸ ਹੋ ਜਾਂਦਾ ਜਿਹੜਾ ਇਹਦਾ ਪਗਾਰਾ ਆ, ਅਤੇ ਜਿਹੜੀ ਸਟਾਰਚ ਆ ਉਹ ਸ਼ੂਗਰ ਦੇ ਵਿੱਚ ਵੀ ਨਹੀਂ ਕਨਵਰਟ ਹੁੰਦੀ। ਉਹਨੂੰ ਅਸੀਂ ਸ਼ੂਗਰ ਫ੍ਰੀ ਕਹਿ ਦਿੰਦੇ ਹਾਂ। ਅੱਜ ਕੱਲ੍ਹ ਇਹ ਬਹੁਤ ਦੱਸਿਆ ਜਾਂਦਾ ਜੀ ਕਿ ਪਖਰਾਜ ਜਿਹੜਾ ਆ ਜੀ ਉਹ ਮਿੱਠਾ ਬਣਦਾ ਆ ਅਤੇ ਜਿਹੜਾ ਡਾਇਮੰਡ ਆ ਉਹ ਸ਼ੂਗਰ ਫ੍ਰੀ ਹੁੰਦਾ ਆ। ਇਹ ਦੇਖੋ ਜੀ, ਇਹ ਤਾਂ ਚੈਂਬਰ ਦੇ ਵਿੱਚ ਕਿਹੜੇ ਚੈਂਬਰ ਦੇ ਵਿੱਚ ਪਿਆ ਆ ਉਹਦੇ ਉੱਤੇ ਬਹੁਤ ਡਿਪੈਂਡ ਕਰਦਾ। ਇਹ ਤਾਂ ਹੁਣ ਮਾਰਕੀਟ ਕਰਨ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ, ਬਟ ਇਹ ਆ ਕਿ ਪਖਰਾਜ ਨੂੰ ਵੀ ਜਦੋਂ ਅਸੀਂ ਕੱਚਾ ਪੱਟਦੇ ਹਾਂ ਜਾਂ ਫਿਰ ਜਦੋਂ ਸਟੋਰ ਦੇ ਵਿੱਚ ਆਉਣ ਤੋਂ ਪਹਿਲਾਂ ਕਹਿ ਲਓ ਕਿ ਵਿਦਇਨ ਟੂ ਮੰਥਸ ਜਦੋਂ ਅਸੀਂ ਖਾਂਦੇ ਹਾਂ, ਉਦੋਂ ਸ਼ੂਗਰ ਇਹਦੀ ਬਿਲਕੁਲ ਨਹੀਂ ਬਣੀ ਹੁੰਦੀ। ਸੋ ਡਾਇਮੰਡ ਜਿਹੜਾ ਆ, ਜੇ ਉਹਨੂੰ ਵੀ ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਨਹੀਂ ਰੱਖੋਗੇ, ਉਹਨੇ ਵੀ ਥੋੜ੍ਹਾ ਬਹੁਤਾ ਮਿੱਠਾ ਹੋਣਾ ਆ। ਸੋ ਇਹ ਕੋਈ ਮਤਲਬ ਮਿੱਥ ਆ ਇਹ ਕਿ ਸ਼ੂਗਰ ਫ੍ਰੀ ਵਰਾਇਟੀ ਹੁੰਦੀ ਆ, ਜਦ ਕਿ ਸ਼ੂਗਰ ਫ੍ਰੀ ਚੈਂਬਰ ਹੁੰਦਾ ਕੋਲਡ ਸਟੋਰੇਜ ਦਾ।
ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਅਸੀਂ ਸੀਡ ਦਾ ਜਿਹੜਾ ਕੰਮ ਆ ਉਹ ਨਹੀਂ ਕਰ ਸਕਦੇ, ਕਿਉਂਕਿ ਪਗਾਰਾ ਬਿਲਕੁਲ ਹੀ ਰੁਕ ਜਾਣਾ, ਉਹਨੇ ਫੁੱਟਣ ਨਹੀਂ ਦੇਣਾ ਫਿਰ ਦੁਬਾਰਾ।
ਤੇ ਸਰ ਨੇ ਅੱਜ ਸਾਨੂੰ ਬਹੁਤ ਵਧੀਆ ਜਿਹੜੀ ਉਹ ਜਾਣਕਾਰੀ ਦਿੱਤੀ ਹੈ, ਜਿਹਦੇ ਨਾਲ ਜਿਹੜੇ ਸਾਡੇ ਕਿਸਾਨ ਵੀਰ ਭਰਾਵਾਂ ਦੀ ਬਹੁਤ ਜ਼ਿਆਦਾ ਜਿਹੜੀ ਹੈਲਪ ਹੋ ਸਕਦੀ ਹੈ। ਤੇ ਸਰ, Mera Farmhouse ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਚੈਨਲ 'ਤੇ ਆ ਕੇ ਆਪਣਾ ਕੀਮਤੀ ਸਮਾਂ ਦਿੱਤਾ ਤੇ ਸਾਨੂੰ ਇਹ ਜਾਣਕਾਰੀ ਦਿੱਤੀ। ਤੇ ਤੁਸੀਂ ਜਾਂਦੇ ਜਾਂਦੇ ਹੋਏ ਸਾਡੇ ਦਰਸ਼ਕਾਂ ਨੂੰ, ਜਿਹੜੇ ਸਾਡਾ ਚੈਨਲ ਦੇਖ ਰਹੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਸੁਨੇਹਾ ਮੇਰੇ ਵੱਲੋਂ ਤਾਂ ਇਹੀ ਸੁਨੇਹਾ ਆ ਦਰਸ਼ਕਾਂ ਨੂੰ ਜਿਹੜੇ ਆਲੂ ਦੀ ਖੇਤੀ ਕਰਦੇ ਆ ਜਾਂ ਖੇਤੀ ਕਰਨਾ ਚਾਹੁੰਦੇ ਆ ਕਿ ਚੰਗੀ ਤਰ੍ਹਾਂ ਡਟ ਕੇ ਆਪਾਂ ਇਹਦੀ ਖੇਤੀ ਕਰੀਏ। ਸਾਨੂੰ ਇੱਕ ਸਾਲ ਘਾਟਾ ਵੀ ਪੈਂਦਾ ਆ, ਇੱਕ ਸਾਲ ਬਹੁਤ ਹੀ ਉੱਪਰ ਲੈ ਜਾਂਦਾ, ਇੱਕ ਸਾਲ ਅਰਸ਼ਾਂ 'ਤੇ ਅਤੇ ਇੱਕ ਸਾਲ ਫਰਸ਼ਾਂ 'ਤੇ। ਇਹ ਕੋਈ ਵੀ ਸਬਜ਼ੀ ਆਪਾਂ ਦੇਖ ਕੇ ਚੱਲੀਏ ਅਤੇ ਪੰਜ ਸਾਲ ਦੀ ਆਪਾਂ ਐਵਰੇਜ ਦੇਖੀਏ ਕਿ ਕੀ ਉਹਦੇ ਵਿੱਚੋਂ ਅਸੀਂ ਖੱਟਿਆ। ਉਹ ਪੰਜ ਸਾਲ ਦੀ ਜਿਹੜੀ ਐਵਰੇਜ ਆ, ਉਸ ਤੋਂ ਬਾਅਦ ਸਾਨੂੰ ਇਹ ਡਿਸੀਜਨ ਲੈਣਾ ਚਾਹੀਦਾ ਆ ਕਿ ਕੀ ਮੈਂ ਇਹ ਲਾਵਾਂ ਜਾਂ ਨਾ ਲਾਵਾਂ। ਮਿਹਨਤ ਕਰੋ, ਵਧੀਆ ਤਰੀਕੇ ਨਾਲ ਪ੍ਰੋਡਕਸ਼ਨ ਲਓ। ਪਹਿਲੀ ਗੱਲ ਤਾਂ ਪ੍ਰੋਡਕਸ਼ਨ ਦੀ ਆ ਜੀ। ਜੇ ਰੇਟ ਬਹੁਤ ਜ਼ਿਆਦਾ ਹੋਊਗਾ ਅਤੇ ਤੁਹਾਡੇ ਕੋਲ ਮਾਲ ਹੀ ਨਾ ਹੋਇਆ ਤੇ ਫਿਰ ਵੀ ਤੁਹਾਡਾ ਕੋਈ ਮੁਨਾਫਾ ਨਹੀਂ ਹੈਗਾ। ਅਤੇ ਜੇ ਮਤਲਬ ਤੁਹਾਡੇ ਕੋਲ ਪ੍ਰੋਡਕਸ਼ਨ ਪੂਰੀ ਆ, ਕੱਲ੍ਹ ਨੂੰ ਰੇਟ ਥੋੜ੍ਹਾ ਬਹੁਤਾ ਘੱਟ ਵੀ ਆ ਗਿਆ, ਸਟਿਲ ਤੁਸੀਂ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਰਹੋਗੇ। ਮੇਰੇ ਵੱਲੋਂ ਤਾਂ ਇਹੀ ਆ ਕਿ ਚੰਗੀ ਤਰ੍ਹਾਂ ਡਟ ਕੇ ਖੇਤੀ ਕਰੋ, ਸੋਚ ਸਮਝ ਕੇ ਕਰੋ, ਪਲੈਨਿੰਗ ਨਾਲ ਕਰੋ ਅਤੇ ਕੋਈ ਘਾਟਾ ਨਹੀਂ।
ਤੇ ਦਰਸ਼ਕੋ, ਜਿੱਦਾਂ ਕਿ ਇਹਨਾਂ ਨੇ ਸਾਨੂੰ ਬਹੁਤ ਵਧੀਆ ਜਿਹੜੀ ਜਾਣਕਾਰੀ ਦਿੱਤੀ ਹੈ, ਤਾਂ ਕਿ ਤੁਸੀਂ ਆਪਣੀ ਜਿਹੜੀ ਖੇਤੀ ਹੈ, ਜੇ ਤੁਸੀਂ ਆਲੂ ਦੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਇੱਕ ਵਧੀਆ ਚੰਗੇ ਤਰੀਕੇ ਨਾਲ ਪੂਰੀ ਪਲੈਨਿੰਗ ਦੇ ਨਾਲ ਕਰੋ। ਤੇ ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।